ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ, ਆਤਮਾ ਰਾਮ ਕੁਮਾਰ ਸਭਾ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ ਦੇ ਵਿੱਚ ਅੱਜ Dog Show ਹੋ ਰਿਹਾ ਆ। ਤੁਸੀਂ ਫਲੈਕਸ ਦੇਖ ਸਕਦੇ ਹੋ, ਹੈਗਾ Dog Show. ਤੇ ਆਪਾਂ ਹੁਣ ਚੱਲਦੇ ਹਾਂ ਗਰਾਊਂਡ ਦੇ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਡੌਗ ਮਾਰਕੀਟ ਆ। ਲੋਕੇਸ਼ਨ ਆ ਦੇਖੋ, ਦਿਖਾਉਂਦੇ ਹਾਂ ਤੁਹਾਨੂੰ Dog Show. ਬਹੁਤ ਵਧੀਆ ਗਰਾਊਂਡ ਅੱਜ ਇੱਥੇ। ਦੇਖੋ ਲੋਕੇਸ਼ਨ ਅੰਦਰ ਦੀ। ਇਧਰਲੇ ਪਾਸੇ ਡੌਗ ਮਾਰਕੀਟ ਆ ਗਿਆ, ਦੇਖੋ ਜਿਹੜੇ ਸਾਰਾ ਤੁਹਾਨੂੰ ਦਿਖਾਵਾਂਗੇ ਅੱਜ ਘੁੰਮ ਕੇ। ਆਹ ਦੇਖੋ, ਇਧਰਲੇ ਪਾਸੇ ਡੌਗ ਮਾਰਕੀਟ ਆ ਗਈ ਲੱਗੀ ਆ, ਤੇ ਇਧਰਲੇ ਪਾਸੇ ਸਾਹਮਣੇ ਇੱਥੇ ਸ਼ੋਅ ਹੋਣਾ ਸਟਾਰਟ ਹੋਣ ਵਾਲਾ, ਦਿਖਾਵਾਂਗੇ ਤੁਹਾਨੂੰ। ਚੱਲਦੇ ਹਾਂ ਆਪਾਂ ਅੱਗੇ। ਪਹਿਲਾਂ ਤੁਹਾਨੂੰ ਪੱਪੀਜ਼ ਮਾਰਕੀਟ ਵੀ ਦਿਖਾਵਾਂਗੇ, ਕਿੱਥੋਂ ਕਿੱਥੋਂ ਆਏ ਨੇ ਵੀਰ, ਸਾਰੀ ਗੱਲਬਾਤ ਕਰਾਂਗੇ ਤੁਹਾਡੇ ਨਾਲ ਸਾਂਝੀ। ਆਓ ਜੀ, ਚੱਲਦੇ ਹਾਂ ਆਪਾਂ ਗਰਾਊਂਡ ਦੇ ਵਿੱਚ। ਹਾਂਜੀ, ਅੱਜ ਖੜਿਆ ਸੀ ਪਟਿਆਲੇ ਦੇ Dog Show ਦੇ ਵਿੱਚ, ਜਿਹੜਾ ਰਾਜਪੁਰਾ ਰੋਡ ਤੇ ਹੋ ਰਿਹਾ ਨਾ ਇਹ।
ਹਾਂਜੀ, ਇਹ ਨੀਅਰ ਓਲਡ ਬੱਸ ਸਟੈਂਡ ਆ ਜੀ।
ਲੋਕੇਸ਼ਨ ਕੀ ਹੈ ਇਹਦੀ ਭਲਾ? ਓਕੇ ਜੀ, ਪੁਰਾਣੇ ਬੱਸ ਸਟੈਂਡ ਦੇ ਬਿਲਕੁਲ ਕੋਲ ਹੈ ਆ ਜਿਹੜਾ Dog Show ਹੋ ਰਿਹਾ। ਬਾਈ ਮਿਲ ਗਿਆ ਆਪਾਂ ਨੂੰ ਗੈਰੀ, ਹੈ ਨਾ? ਬਹੁਤ ਵਾਰੀ ਵੀਡੀਓ ਦੇ ਵਿੱਚ ਦੇਖਿਆ ਹੋਣਾ। ਅੱਜ ਦੇਖਦੇ ਹਾਂ ਕਿਹੜੀ ਬਰੀਡ ਲੈ ਕੇ ਆਇਆ। ਹਾਂ ਗੈਰੀ ਵੀਰ, ਕੀ ਹਾਲ ਹੈ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕੰਮ ਕਾਰ ਕਿੱਦਾਂ ਚੱਲ ਰਿਹਾ?
ਬਹੁਤ ਵਧੀਆ ਵਧੀਆ, ਰੱਬ ਦੀ ਕਿਰਪਾ ਜੀ।
ਚੱਲੀ ਜਾਂਦਾ।
ਹਾਂ ਜੀ ਹਾਂ, ਵਧੀਆ।
ਤੇ ਅੱਜ ਕੀ ਲੈ ਕੇ ਆਏ ਫਿਰ ਡੌਗ ਸ਼ੋਅ ਦੇ ਵਿੱਚ?
ਆ ਕਲਚਰ ਦੇ ਬੱਚੇ ਲੈ ਕੇ ਆਇਆ ਸੀ।
ਅੱਛਾ, ਕਿੰਨੀ ਏਜ ਦੇ ਬੱਚੇ ਆ ਇਹ?
ਇਹ ਹੋਣਗੇ ਜੀ ਪੱਚੀ ਪਲੱਸ ਆ ਨਾ, ਆਪਣਾ ਚਾਲੀ ਚਾਲੀ ਪਲੱਸ।
ਚਾਲੀ ਪਲੱਸ ਹੈਗੇ।
ਹੂੰ
ਮੇਲ ਫੀਮੇਲ ਕੀ ਲੈ ਕੇ ਆਏ ਹੋ?
ਮੇਲ ਵੀ ਆ, ਇੱਕ ਮੇਲ ਆ, ਦੋ ਫੀਮੇਲ ਆ।
ਦੋ ਫੀਮੇਲ ਨੇ, ਇੱਕ ਮੇਲ ਹੈਗੀ ਆ। ਕਿੰਨੀ ਏਜ ਹੋ ਗਈ ਇਹਨਾਂ ਦੀ? ਪੰਤਾਲੀ?
ਹਾਂ, ਪੰਤਾਲੀ ਡੇ ਦੇ ਸਮਥਿੰਗ ਆ।
ਠੀਕ ਹੈ। ਇਹ ਕੀ ਪ੍ਰਾਈਸ ਕਰ ਰਹੇ ਹੋ ਉਹਦੀ ਅੱਜ ਡਿਮਾਂਡ ਕੀ ਹੈ?
ਇਹਨਾਂ ਦੀ ਬਾਰਾਂ ਕੁ ਹਜ਼ਾਰ ਰੁਪਏ ਜੀ।
ਬਾਰਾਂ ਕੁ ਹਜ਼ਾਰ। ਇਹਦੇ ਚ ਹੈ ਡਿਸਕਾਊਂਟ ਕਿਤੇ ਅੱਗੇ ਹੋ ਜਾਊਗਾ?
ਹੋ ਜਾਊਗਾ ਜੀ, ਥੋੜ੍ਹਾ ਬਹੁਤਾ ਕਰ ਦਾਂਗੇ ਜੀ।
ਮੌਕੇ ਤੇ ਹੋਊਗਾ।
ਹਾਂ ਜੀ ਹਾਂ, ਕਰ ਦਾਂਗੇ।
ਠੀਕ ਹੈ। ਹੋਰ ਕਿਹੜੀ ਕਿਹੜੀ ਬਰੀਡ ਰੱਖੀ ਆਪਾਂ ਨੇ?
ਆਪਣੇ ਕੋਲ ਲੈਬਰੇਡੋਰ ਹੈ ਜੀ, ਜਰਮਨ ਸ਼ੈਪਰਡ ਆ, ਟੋਏ ਪੋਮ ਆ, ਮਤਲਬ ਪੰਜ ਸੱਤ ਬਰੀਡਾਂ ਜਿਹੜੀਆਂ ਮੇਨ ਮੇਨ ਹੈਗੀਆਂ ਨੇ ਆਪਣੇ ਕੋਲ।
ਹੂੰ ਹੂੰ ਠੀਕ ਹੈ। ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਆਪਾਂ ਨੂੰ ਹੋ ਗਏ ਵੀਹ ਕੁ ਸਾਲ ਹੋ ਗਏ ਜੀ ਵੀ।
ਵੀਹ ਸਾਲ ਹੋ ਗਏ।
ਹਾਂ ਜੀ।
ਤੇ ਅੱਜ ਇਕੱਲੇ ਤੁਸੀਂ ਲੈ ਕੇ ਆਏ ਹੋ ਕਲਚਰ ਫਾਰਮ ਦੇ?
ਹਾਂਜੀ ਹਾਂ, ਬਾ ਆਪਾਂ ਜਿੰਨੇ ਕਿ ਤਕਰੀਬਨ ਆਪਣੀ ਬਰੀਡਿੰਗ ਦੇ ਹੀ ਵੇਚਦੇ ਹਾਂ, ਬਾਹਰੋਂ ਬੱਚਾ ਸੇਲ ਨਾ ਜੀ।
ਬਾਹਰੋਂ ਬੱਚੇ ਨਹੀਂ ਲੈਂਦੇ? ਠੀਕ ਹੈ। ਤਾਂ ਮੰਨ ਲਓ ਰਿਜ਼ਲਟ ਦੇ ਅਕੋਰਡਿੰਗ ਤੁਸੀਂ ਦੇ ਰਹੇ ਹੋ ਬੱਚਾ ਵੀ ਆਪਣੇ ਕੋਲ ਇਦਾਂ ਦਾ ਰਿਜ਼ਲਟ ਹੈਗਾ ਨਾ, ਤੇ ਬਾਹਰਲੇ ਬੱਚੇ ਦਾ ਪਤਾ ਨਹੀਂ ਲੱਗਦਾ।
ਹਾਂ ਹਾਂ, ਪਤਾ ਨਹੀਂ।
ਤੇ ਇਹ ਜਿਹੜੇ ਇਹਦੀ ਮਦਰ ਫਾਦਰ ਤੁਹਾਡੇ ਕੋਲੇ ਨੇ?
ਹਾਂਜੀ, ਫਾਦਰ ਆ ਬੈਠਾ, ਮਦਰ ਘਰੇ ਆ।
ਬਾਈ ਮਾੜਾ ਚੱਕਿਓ ਚੱਕਿਓ ਚੱਕਿਓ।
ਦੋਨੋਂ ਚੱਕ ਲਾ। ਅੱਛਾ, ਇਹਦੇ ਮਦਰ ਫਾਦਰ ਨੇ?
ਨਹੀਂ, ਇਹ ਫਾਦਰ ਆ ਤੇ ਇਹ ਆਪਣਾ ਟੋਏ ਵਾਲਾ ਸਟੱਡ ਆ, ਮਦਰ ਘਰੇ ਆ।
ਅੱਛਾ। ਅੱਛਾ, ਇਹਦੀ ਮਦਰ ਇਹਦੀ ਮਦਰ ਘਰੇ ਆ।
ਇਹ ਇਹ ਹਾਂ, ਇਹ ਇਹਦੇ ਬੱਚੇ ਨੇ।
ਇਹ ਇਹਦੇ ਬੱਚੇ ਹੈਗੇ ਆ ਆ ਜਿਹੜੇ ਤੁਸੀਂ ਲੈ ਕੇ ਆਏ ਹੋ ਤਿੰਨ ਬੱਚੇ?
ਹਾਂ, ਇਹ ਇਹਦੇ ਬੱਚੇ ਨੇ। ਹਾਂਜੀ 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 ਹਾਂਜੀ।
ਅੱਛਾ, ਇਹ ਇਹ ਵੀ ਸਾਡਾ? ਅੱਛਾ, ਇਹ ਇਹ ਟੋਏ ਆ?
ਇਹਦੇ ਹੋਏ ਸੀ, ਇਹਦੇ ਸੇਲ ਹੋ ਗਏ ਚੰਡੀਗੜ੍ਹ ਹੋ ਗਏ ਸੀ। ਹਾਂ, ਇਹ ਟੋਏ ਪਾਉਮਾ ਜੀ।
ਟੋਏ, ਇਹਦੀ ਮੀਟਿੰਗ ਬਾਹਰ ਦਿੰਦੇ ਹੋ?
ਹਾਂਜੀ ਹਾਂ, ਕੈਸ਼ ਆ ਪੰਦਰਾਂ ਹਜ਼ਾਰ ਚ।
ਅੱਛਾ, ਕੈਸ਼ ਪੰਦਰਾਂ ਹਜ਼ਾਰ ਤੇ।
ਆਪਣੇ ਹੈਗੀਆਂ ਫੀਮੇਲਾਂ ਟੋਏ ਦੀਆਂ ਵੀ, ਮਤਲਬ ਜੇ ਮੀਟਿੰਗ ਤਾਂ ਤਕਰੀਬਨ ਕੈਸ਼ ਆ, ਲੈਬ ਦੀ ਵੀ ਆ, ਲੈਬ ਦੀ ਵੀਹ ਹਜ਼ਾਰ ਰੁਪਏ ਕੈਸ਼ ਮੀਟਿੰਗ ਹੈ ਜੀ।
ਠੀਕ ਓਕੇ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਸੰਪਰਕ ਨੰਬਰ ਦੇ ਦਿਓ।
ਨਾਈਨ ਟ੍ਰਿਪਲ ਏਟ ਜੀ seven six triple zero six.
ਅੱਛਾ, ਇਹਦਾ ਜਿਹੜਾ ਮੇਲ ਫੀਮੇਲ ਦਾ ਰੇਟ ਦੇ ਵਿੱਚ ਫਰਕ ਹੈ ਕੋਈ?
ਮਤਲਬ ਕੋਈ ਫਰਕ ਨਹੀਂ, ਨਹੀਂ ਨਹੀਂ, ਕੋਈ ਫਰਕ ਨਹੀਂ ਜੀ।
ਸੇਮ ਰੇਟ ਹੈ। ਤੇ ਆਪਣਾ ਕੰਟੈਕਟ ਨੰਬਰ ਦੇ ਦਿਓ।
ਨਾਈਨ ਟ੍ਰਿਪਲ ਏਟ ਜੀ seven six triple zero six ਜੀ।
ਤੇ ਆਪਣੀ ਲੋਕੇਸ਼ਨ?
ਰਾਜਪੁਰਾ ਜੀ, ਰਾਜ
ਰਾਜਪੁਰਾ। ਅ, ਡੋ- ਆਪਣਾ ਕੈਨਲ ਦਾ ਕੀ ਨਾਮ ਹੈ?
ਗੈਰੀ ਦੰਦੀਵਾਲ ਜੀ।
ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਰੱਖਿਆ ਆਪਾਂ ਨੇ?
ਆਪਣੇ ਕੋਲ ਲੈਬਰੇਡੋਰ ਆ ਜੀ, ਜਰਮਨ ਸ਼ੈਪਰਡ ਆ ਤੇ ਗੋਲਡਨ ਰਿਟਰੀਵਰ ਆ ਤੇ ਟੋਏ ਪਾਉ, ਬਸ ਇਹੀ ਪੰਜ ਸੱਤ ਬਰੀਡਾਂ ਜੀ ਆਪਣੇ ਕੋਲ।
ਠੀਕ ਹੈ, ਲੈਬਰੇ ਤੇ ਗੋਲਡਨ ਰਿਟਰੀਵਰ ਤੇ ਘਰ ਦੇ ਘਰ ਦੇ ਘਰ ਦੇ ਬੱਚੇ।
ਹਾਂਜੀ ਹਾਂਜੀ ਹਾਂ, ਘਰ ਦੇ।
ਠੀਕ ਹੈ, ਲੈਬਰੇ ਦੀ ਮੀਟਿੰਗ ਦਿੰਦੇ ਹੋ?
ਹਾਂਜੀ।
ਉਹਦੀ ਕੀ ਪ੍ਰਾਈਸ?
ਵੀਹ ਹਜ਼ਾਰ ਰੁਪਏ ਕੈਸ਼ ਮੀਟਿੰਗ ਜੀ।
ਕੈਸ਼ ਮੀਟਿੰਗ ਆ, ਬੱਚੇ ਤੇ ਨਹੀਂ ਕਰਦੇ?
ਨਹੀਂ, ਬੱਚੇ ਤੇ ਨਹੀਂ।
ਕਈ ਵਾਰੀ ਕੋਈ ਕਹਿ ਦਿੰਦਾ।
ਜੇ ਬਾਹਲੀ ਚੰਗੀ ਕੁੱਤੀ ਆ, ਕੋਈ ਜ਼ਿੰਮੇਵਾਰੀ ਪਾ ਦੂਗਾ, ਫਿਰ ਤਾਂ ਕਰਾ ਦਾਂਗੇ।
ਓਕੇ, ਠੀਕ ਹੈ ਜੀ।
ਨਹੀਂ ਨਹੀਂ
ਚਲੋ ਜੇ ਫਿਰ ਵੀ ਬੱਚੇ ਤੇ ਕਰਾਉਣਾ ਪੈਂਦਾ, ਉਹਦਾ ਕੀ ਪ੍ਰੂਫ ਲੈਂਦੇ ਹੋ?
ਨਹੀਂ, ਬੱਚੇ ਦੇ ਤਾਂ ਕਰਾਉਂਦੇ ਨਹੀਂ ਹੈਗੇ, ਫਾਇਦਾ ਨਹੀਂ ਹੈਗਾ, ਕਿਉਂਕਿ ਅਗਲਾ ਕੁਆਲਿਟੀ ਉਹ ਤਿਆਰ ਹੁੰਦੀ ਨਹੀਂ ਹੈਗੀ।
ਬਸ ਕਰ ਦੇ, ਜਵਾਬ ਹੀ ਦੇ ਰੱਖਿਆ।
ਕੁੱਤੀਆਂ ਇੰਨੀਆਂ ਹ- ਮਤਲਬ ਸੋਹਣੀਆਂ ਹੁੰਦੀਆਂ ਨਹੀਂ, ਬਹੁਤ ਘੱਟ ਜਿਹੇ ਜਿਹੇ ਆਪਣੇ ਡੌਗ ਨੇ ਲੈਬ ਦੇ, ਉਹ ਹਿਸਾਬ ਨਾਲ।
ਓਕੇ, ਲਓ ਜੀ ਵੀਰੇ, ਆਪਾਂ ਗੈਰੀ ਬਾਈ ਨਾਲ ਗੱਲਬਾਤ ਕੀਤੀ ਆ। ਬੱਚੇ ਤੁਸੀਂ ਦੇਖ ਲਿਆ ਨਾ, ਕੁਆਲਿਟੀ ਤੁਸੀਂ ਚੈੱਕ ਕਰ ਲਈ ਆ। ਅ, ਤੁਹਾਨੂੰ ਚੰਗੀ ਲੱਗਦੀ, ਵੀਡੀਓ ਤੋਂ ਨੰਬਰ ਲੈ ਕੇ ਮਾਰੋ ਕਾਲ ਤੇ ਬੱਚੇ ਤੁਸੀਂ ਪਰਚੇਜ ਕਰ ਸਕਦੇ ਹੋ। ਸਟੱਡ ਮੀਟਿੰਗ ਦੀ ਹੈਗੀ ਆ, ਉਹ ਵੀ ਤੁਹਾਨੂੰ ਸਰਵਿਸ ਇੱਥੋਂ ਮਿਲ ਜਾਊਗੀ। ਠੀਕ ਆ ਗੈਰੀ ਬਾਈ, ਧੰਨਵਾਦ।
ਠੀਕ ਹੈ ਵੀਰ ਜੀ, ਓਕੇ ਓਕੇ ਜੀ, ਧੰਨਵਾਦ।
ਹਾਂਜੀ, ਚੱਲਦੇ ਅੱਗੇ ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਜ ਜਰਮਨ ਦੇ ਮੀਡੀਅਮ ਕੋਟ ਦੇ ਬੱਚੇ। ਲੌਂਗ ਕੋਟ, ਡਬਲ ਕੋਟ ਤੁਸੀਂ ਬਹੁਤ ਦੇਖੇ ਨੇ ਨਾ ਆਪਣੇ ਕੋਲੇ। ਅੱਜ ਪਹਿਲੀ ਵਾਰੀ ਤੁਹਾਨੂੰ ਦਿਖਾ ਰਹੇ ਆਪਾਂ ਇਹ ਮੀਡੀਅਮ ਕੋਟ ਦੇ, ਸ਼ਾਰਟ ਕੋਟ ਦੇ ਨੇ, ਸ਼ਾਰਟ ਕੋਟ ਦੇ ਬੱਚੇ ਨੇ ਹਨਾ।
ਹਾਂਜੀ, ਸ਼ਾਰਟ ਕੋਟ, ਮੀਡੀਅਮ ਕੋਟ। ਹਾਂਜੀ
ਤੇ ਜਿਹੜੇ ਰਾਖੀ ਵਾਸਤੇ ਜ਼ਿਆਦਾਤਰ ਆ, ਇਹ ਸ਼ੋਆਂ ਦੇ ਵਿੱਚ ਲੱਗਦੇ ਹੈਗੇ ਨਾ। ਪਹਿਲਾਂ ਸ਼ੁਰੂ ਦੇ ਵਿੱਚ ਇੱਥੋਂ ਜਿਹਦੀ ਸ਼ੁਰੂਆਤ ਹੁੰਦੀ ਆ, ਸ਼ਾਰਟ ਕੋਟ ਤੋਂ ਸ਼ੁਰੂਆਤ ਹੁੰਦੀ ਆ, ਉਹ ਤੋਂ ਬਾਅਦ ਸਾਰੇ ਕੋਟ ਆਏ ਨੇ ਹਨਾ।
ਹਾਂਜੀ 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 ਸ਼ਾਰਟ ਕੋਟ ਤੋਂ, ਹਾਂਜੀ ਹਾਂਜੀ।
ਇਹ ਬਹੁਤ ਚਿਰਾਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲੇ ਨੇ ਬੱਚੇ। ਇਹਨਾਂ ਕੋਲੇ ਕਾਫੀ ਨੇ ਵੀਰਾਂ ਕੋਲੇ। ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿੱਥੋਂ ਆਏ ਨੇ ਵੀਰੇ। ਕੀ ਹਾਲ ਆ ਰਾਜੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਆਪਾਂ ਰਾਏਕੋਟ ਤੋਂ ਆਈ, ਲੋਹਗੜ੍ਹ ਪਿੰਡ ਆਪਣਾ।
ਕਿੱਥੋਂ ਆਏ ਆਪਾਂ? ਰਾਏਕੋਟ ਤੋਂ ਲੋਹਗੜ੍ਹ ਪਿੰਡ, ਠੀਕ ਹੈ।
ਹਾਂਜੀ, ਉੱਥੇ ਆਪਣਾ ਕੈਨਲ ਜੀ।
ਤੇ ਇਹ ਜਿਹੜੀ ਆਪਾਂ ਡੌਗ ਲੈ ਕੇ ਆ, ਕਿਹੜੀ ਬਰੀਡ ਦੇ ਨੇ, ਦੱਸਿਓ ਮਾੜਾ ਜਿਹਾ।
ਇਹ ਜਰਮਨ ਸ਼ੈਫਰਡ ਨਹੀਂ, ਸ਼ਾਰਟ ਕੋਟ ਬੋਲ ਦਿੰਦੇ ਇਹਨੂੰ।
ਸ਼ਾਰਟ ਕੋਟ ਦੇ ਜਰਮਨ ਸ਼ੈਫਰਡ।
ਹਾਂਜੀ, ਜਰਮਨ ਸ਼ੈਫਰਡ ਨੇ ਜੀ।
ਕਿੰਨੇ ਬੱਚੇ ਲੈ ਕੇ ਆਏ ਆਪਾਂ?
ਆਪਣੇ ਕੋਲ ਹੈਗੇ ਅੱਠ ਜੀ ਹੁਣ ਇਸ ਟਾਈਮ।
ਅੱਛਾ, ਕਿਹੜੀ ਲਾਈਨ ਦੇ ਬੱਚੇ ਹੈਗੇ ਇਹ?
ਲੈਣ ਜੀ, ਇਹ ਬਾਜ਼ ਲਾਈਨ ਦੇ ਨੇ ਜੀ।
ਅੱਛਾ, ਇਹਦਾ ਫਾਦਰ ਤੁਹਾਡੇ ਕੋਲ ਹੀ ਹੈ?
ਹਾਂਜੀ। ਫਾਦਰ ਆਪਣੇ ਕੋਲ ਹੀ ਹੈ ਜੀ ਇਹਨਾਂ ਦਾ। ਹਾਂਜੀ ਹਾਂਜੀ।
ਇਹਦੀ ਮਦਰ ਦੋਨੇ ਆਪਣੇ ਕੋਲੇ ਘਰੇ ਰੱਖੇ ਆ ਨਾ?
ਮਦਰ ਵੀ ਆਪਣੇ ਕੋਲ ਹੀ ਹੈ ਜੀ ਦੋਨੋਂ। ਹਾਂਜੀ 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 ਹਾਂਜੀ।
ਠੀਕ ਹੈ।
ਇਹਦੀ ਅ, ਜਿਹੜੀ ਹਾਈਟ ਕਿੰਨੀ ਕੁ ਹੋ ਜਾਂਦੀ ਹੈ ਭਲਾ, ਥੋੜਾ ਦੱਸਿਓ।
ਹਾਈਟ ਜਿਵੇਂ ਚਲੀ ਜਾਂਦੀ ਹੈ ਜੀ, ਆਪਣੇ ਆਹ ਲੱਕ ਤਿੱਕਰ ਚਲੇ ਜਾਂਦੇ ਨੇ ਜੀ ਇਹ। ਹਾਂ, ਵਧੀਆ ਲੰਮੇ ਲੰਜੇ ਹੁੰਦੇ ਨੇ ਜੀ।
ਅੱਛਾ, ਵਧੀਆ। ਇੱਕ ਤਾਂ ਮਧਰੇ ਜਿਹੇ ਹੁੰਦੇ ਆ।
ਮਦਰੇ ਨਹੀਂ ਹੈਗੇ, ਲੰਮੇ ਲੰਜੇ ਬਣਨਗੇ ਜੀ। ਹੁਣ ਵੀ ਦੇਖੋ ਤੁਸੀਂ, ਇੱਕ ਫੀਮੇਲ ਦੇ ਬੱਚੇ ਨੇ ਜੀ, ਦੋ ਹਲੇ 'ਚ ਸੇਲ ਹੋ ਗਏ ਜੀ, ਅੱਠ ਪਏ ਨੇ।
ਅੱਛਾ, ਓਕੇ। ਅੱਛਾ, ਕਿੰਨੇ ਕਿੰਨੇ ਪੱਪੀ ਨੇ ਟੋਟਲ?
ਦਸ ਨੇ ਜੀ, ਦੋ ਸੇਲ ਹੋ ਗਏ, ਹੁਣ ਅੱਠ ਨੇ ਜੀ ਬੱਚੇ ਆਪਣੇ ਕੋਲੇ।
ਓ ਓਕੇ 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 ਇਹ ਇਹਦੇ ਜਿਹੜਾ ਏਜ ਕਿੰਨੀ ਹੈ ਇਹਨਾਂ ਦੀ?
ਹਾਂਜੀ। ਇਹਨਾਂ ਦੀ ਪੈਂਤੀ ਦਿਨ ਹੋ ਗਈ ਜੀ।
ਪੈਂਤੀ ਦਿਨ ਹੋ ਗਏ। ਇਹਦੀ ਵੈਕਸੀਨੇਸ਼ਨ ਕਦੋਂ ਹੋਣੀ ਹੈ?
ਹਾਂਜੀ ਹਾਂ। ਵੈਕਸੀਨੇਸ਼ਨ ਇਹਨਾਂ ਦੀ ਪੰਤਾਲੀ ਦਿਨ ਤੋਂ ਜੀ।
ਓਕੇ, ਉਹ ਤੁਸੀਂ ਲਵਾ ਕੇ ਦੋਗੇ ਕਿ?
ਜੇ ਤਾਂ ਜੀ ਆਪਣੇ ਕੋਲ ਜਿਹੜਾ ਬੱਚਾ ਬਚ ਗਿਆ, ਪੰਤਾਲੀ ਦਿਨ ਟੱਪਦਾ ਗਾ, ਉਹਦੀ ਅਸੀਂ ਲ- ਉਹ ਹਾਂਜੀ, ਉਹ ਅਸੀਂ ਲਗਵਾ ਦਿੰਦੇ ਹਾਂ, ਅਤੇ ਨਹੀਂ ਤਾਂ ਜੀ ਆਪਣੇ ਆਪ ਹੀ ਕਸਟਮਰ ਲਗਵਾਉਂਦਾ ਕਿਉਂਕਿ ਇਹਦਾ ਪ੍ਰੋਪਰ ਕਾਰਡ ਬਣਵਾਉਣਾ ਹੁੰਦਾ।
ਓਕੇ ਓਕੇ, ਜਿਹੜਾ ਤੁਹਾਡੇ ਕੋਲੇ ਰਹਿ ਜਾਂਦਾ ਉਹਨੂੰ ਤੁਸੀਂ ਵੈਕਸੀਨੇਸ਼ਨ ਕਰਵਾ ਕੇ ਦਿੰਦੇ ਹੋ। ਓਕੇ, ਠੀਕ ਹੈ।
ਹਾਂਜੀ ਹਾਂ।
ਤੇ ਇਹਦੀ ਕਿੰਨੀ ਪ੍ਰਾਈਸ ਹੈਗੀ ਮੇਲ ਦੀ?
ਇਹ ਮੇਲ ਦਾ ਹੈਗਾ ਜੀ ਗਿਆਰਾਂ ਹਜ਼ਾਰ ਅਤੇ ਫੀਮੇਲ ਦਾ ਹੈਗਾ ਸੱਤ ਹਜ਼ਾਰ ਜੀ।
ਹੂੰ, ਠੀਕ ਹੈ।
ਜੀ।
ਫੀਮੇਲ ਦਾ ਸੱਤ ਹਜ਼ਾਰ ਤੇ ਮੇਲ ਦਾ ਗਿਆਰਾਂ।
ਹਾਂਜੀ ਹਾਂਜੀ ਹਾਂਜੀ, ਤੁਹਾਡਾ ਚੈਨਲ ਆਊਗਾ ਨਾਮ ਲੈ ਕੇ ਜ਼ਰੂਰ ਕਰਾਂਗੇ ਜੀ।
ਇਹ ਤੇ ਡਿਸਕਾਊਂਟ ਕਰੋਗੇ? ਠੀਕ ਹੈ। ਆਪਣੇ ਕੈਨਲ ਦਾ ਕੀ ਨਾਮ ਹੈ?
ਵਿਰਕ ਡੌਗ ਕੈਨਲ ਆ ਜੀ।
ਵਿਰਕ ਡੌਗ ਕੈਨਲ। ਇਹ ਠੀਕ ਹੈ।
ਹਾਂਜੀ ਹਾਂ।
ਇਹ ਕਿੰਨੇ ਚਿਰ ਤੋਂ ਕੰਮ ਕਰ ਰਹੇ ਆਪਾਂ?
ਆਪਾਂ ਜੀ ਦੋ ਹਜ਼ਾਰ ਨੌ ਤੋਂ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ
ਤੇ ਇਹਦੀ ਜਿਹੜੀ ਬਰੀਡ ਦੀ ਗਾਰੰਟੀ ਤੁਹਾਡੀ ਹੈਗੀ ਕੁਆਲਿਟੀ ਪੱਖੋਂ?
ਹਾਂਜੀ, ਬਰੀਡ ਦੀ ਫੁੱਲ ਗਾਰੰਟੀ ਹੈ ਜੀ ਆਪਣੀ, ਕੁਆਲਿਟੀ ਦੀ ਗਾਰੰਟੀ ਹੈ ਜੀ ਪੂਰੀ।
ਠੀਕ ਹੈ।
ਹਾਂਜੀ।
ਤੇ ਬਾਈ ਤੁਹਾਨੂੰ ਮੈਂ ਬੱਚੇ ਸਾਰੇ ਦਿਖਾਉਣਾ ਇੱਕ ਵਾਰੀ ਚੱਕ ਚੱਕ ਕੇ, ਕਿਸੇ ਵੀ ਨੂੰ ਜ਼ਰੂਰਤ ਆ ਬਾਈ, ਸ਼ਾਰਟ ਕੋਟ ਦੇ ਬੱਚੇ ਬਾਈ ਕੋਲੇ ਬਹੁਤ ਨੇ। ਬਾਈ ਚੱਕ ਚੱਕ ਕੇ ਦਿਖਾ ਦੇ ਫਟਾਫਟ ਕਿਰਾ ਪਿੰਜਰੇ ਚੋਂ। ਤੇ ਚੱਕੀ ਕਿਰਾ ਦੋ ਦੋ ਬੱਚੇ ਚੱਕੋ। ਆਹ ਦੇਖੋ, ਰੇਟ ਤੁਹਾਨੂੰ ਦੱਸਤਾ, ਕਿਸੇ ਨੂੰ ਜ਼ਰੂਰਤ ਹੈ ਮੈਂ ਬਾਈ ਦਾ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿੰਦਾ। ਦੇਖੋ ਬਾਈ ਜੀ, ਆਪਣਾ ਸੰਪਰਕ ਨੰਬਰ ਦੇ ਦਿਓ,
Double eight seven two four zero one three zero two, double eight seven two four zero one three zero two.
repeat ਕਰ ਦਿਓ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੋਨਾ ਵਿਰਕ ਹੈ ਜੀ।
ਲਓ ਜੀ, ਸੋਨਾ Virk, Virk dog farm kennel ਹੈ ਇਹਨਾਂ ਦਾ ਜਿਹੜਾ ਬਣਿਆ ਹੋਇਆ, ਉਹ ਤੇ ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰਕੇ। ਅੱਛਾ, ਘਰੋਂ ਬੰਦ- ਕਈ ਵਾਰੀ ਬੱਚਾ ਚੁਕਾਉਣਾ ਹੋਵੇ, ਅਗਲੇ ਨੇ ਕਹਿੰਦਾ ਵੀ ਮੇਰਾ ਘਰੋਂ ਲੈ ਕੇ ਆਉਣਾ ਮੈਂ, ਤੁਸੀਂ ਚੁਕਾ ਦੋਗੇ?
ਹਾਂਜੀ ਹਾਂਜੀ, ਘਰੇ ਮੋਸਟ ਜਦੋਂ ਮਰਜ਼ੀ ਜੀ ਘਰੋਂ ਆ ਜਾਵੇ, ਆਪਣੇ ਕੈਨਲ 'ਤੇ ਇਹਨਾਂ ਦੇ ਮਦਰ ਫਾਦਰ ਦੇਖ ਕੇ ਲਿਜਾ ਸਕਦਾ ਜੀ।
ਠੀਕ ਹੈ ਜੀ, ਓਕੇ ਜੀ। ਲਓ ਜੀ, ਬਾਈ ਦਾ ਨੰਬਰ ਨੋਟ ਕਰ ਲਓ। ਡਿਲੀਵਰੀ ਇਹਦੀ?
ਡਿਲੀਵਰੀ ਵੀ ਹੋ ਜੂਗੀ ਜੀ, ਉਹਦੇ ਐਕਸਟਰਾ ਲੱਗਣਗੇ ਜੀ।
ਠੀਕ ਹੈ ਜੀ, ਕਰੋ ਨੰਬਰ ਨੋਟ, ਕਿਸੇ ਨੂੰ ਜ਼ਰੂਰਤ ਹੈ ਡਿਲੀਵਰੀ ਵੀ ਕਰ ਦੇਣਗੇ, ਐਕਸਟਰਾ ਚਾਰਜ ਉਹਦਾ ਲੱਗਣਾ ਹੈ। ਤੇ ਬੱਚੇ ਤੁਸੀਂ ਸਾਰੇ ਦੇਖ ਲਏ ਨੇ, ਕਿਸੇ ਨੇ ਕੁਆਲਿਟੀ ਦੇ ਬਾਰੇ ਗੱਲ ਕਰਨੀ ਹੈ, ਕੋਈ ਹੋਰ ਜਾਣਕਾਰੀ ਲੈਣੀ ਹੈ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਲਓ ਤੇ ਬੱਚੇ ਤੁਸੀਂ ਪਰਚੇਜ ਕਰ ਸਕਦੇ ਹੋ। ਠੀਕ ਹੈ ਵੀਰੇ।
ਠੀਕ, ਧੰਨਵਾਦ ਜੀ।
ਹਾਂਜੀ, ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ। ਆਓ ਜੀ।